ਜਦੋਂ ਮੇਰੇ ਪੈ ਗਿਆ ਆਏ ਬਾਬੇ ਆਏ ਬਾਬੇ
ਬੇਵਾ ਹੋਣੀ ਐ ਉਹਦੇ ਦਾ ਮੈਂ ਤੁਹਾਡੇ ਘਰੇ ਸੀ ਉੱਥੇ ਚੁੱਪਣ ਖਾ ਲਈ ਤੂੰ ਹੈਂ
ਆਏ ਬੇਬੇ ਅੱਛਾ ਮਣੀ ਆਏ
ਢਾਲੀ ਨਾ ਫੜ ਨਾ ਦੇ ਮਾਮਾ ਹਾਂ ਮੰਮੀ ਤੂੰ ਮੋਰੇ ਪਰ ਹੋਈ ਨਾ ਉਧਰ ਹੋ ਜੀ
ਆਏ ਆਂਟੀ ਕੈਮਰੇ ਦੇ ਮੂਹਰੇ ਆ ਜਾ
ਯਾਰ ਇਹ ਜਦੋਂ ਉਹ ਸਟਾਰਟ ਕਰਤਾ ਫੇਰ ਪਿੱਛੇ ਹੋ ਜੀ ਨਹੀਂ ਕਾਹਨੂੰ ਬੋਲਦੀ ਆ ਚੱਲ ਤੁਸੀਂ ਬਹਿ ਕੇ ਗੱਲ ਕਰ ਲਓ
ਆਏ ਸਾਹਮਣੇ ਨਹੀਂ ਆਂਟੀ ਇੱਧਰ ਨੂੰ ਨਾ ਆਇਓ ਸਾਹਮਣੇ ਪਿੱਛੇ ਪਿੱਛੇ ਨੂੰ ਲਿਓ
ਤੁਸੀਂ ਗੱਲ ਬਹਿ ਕੇ ਕਰ ਲੋ ਕਿਉਂ ਜੱਫੇ ਪਾਉਣ ਤੇ
ਮੈਂ ਤਾਂ ਕਹਿਣ ਫੜ ਲੈ ਦੇਖੋ ਉਹ ਫੜ ਲੈ ਭੈਣ ਨਾਲ ਮਾਂ ਤਰੀ ਕਰਦੀ
ਕੈਮਰੇ ਦੇ ਸਾਹਮਣੇ
ਮੈਂ ਕਹੂੰਗੀ ਬਹਿ ਕੇ ਗੱਲ ਕਰ ਲੋ ਕਿਉਂ ਜੱਫੇ
ਚੱਕ ਨਹੀਂ ਹੋਣੀ ਮੇਰੀ
ਤੇ ਉਹਦੇ ਉੱਪਰ ਹੀ ਗੇਟ ਫੜ ਕੇ
ਆਹ ਆਹ ਲੋਹੇ ਦਾ ਮੰਜਾ ਦੇਖ ਕੇ
ਹੋਰ
ਮੰਜਾ ਵੀ ਲੋਹੇ ਦਾ ਲੱਕੜ ਦਾ ਹੋਵੇ।
ਚੱਲ ਕੁੱਟ ਮਾਰੇ
ਕੋਈ ਨੀ, ਚਲੋ ਜੀ ਇੱਕ ਤੂੰ ਨਹੀਂ ਮਾਰ ਤੂੰ ਆਇਆ ਕਰੇ ਫਿਰ ਦੋ ਤਿੰਨ
ਹਾਂ ਨਹੀਂ ਮੇਰੀ ਗੱਲ ਸੁਣੋ ਚਪੇੜ ਮਾਰਨ ਦੀ ਗੱਲ ਨਾ ਲੈ ਫਿਰ ਤੂੰ ਮੇਰੇ ਮਾਰ ਕੇ ਦਿਖਾ।
ਤੂੰ ਬਹਿ ਜਾ ਬਹਿ ਜਾ ਛਿੱਤਰ ਨਾ ਖਾ ਲਈਂ ਮੇਰੇ ਤੋਂ।
ਫਿਰ ਕੀ ਕਰ ਲੇਗੀ ਤੂੰ ਤਾਂ ਹੈਗੀ ਆ, ਤੂੰ ਚੋਟੀ ਤੇਰਾ ਸਾਰਾ ਟੱਬਰ ਚੋਟ ਆ, ਤੂੰ ਆਪ ਸਾਰੇ ਚੋਟਿਆਂ ਦੇ ਟੱਬਰ ਤੋਂ।
ਨਹੀਂ ਮੈਂ ਕਹਿੰਦੀ
ਨੀ ਕੁੜੀਓ ਨੀ ਨਾ ਲੜੋ ਨੀ ਕਿਉਂ ਮਾਰਦੀ ਆ
ਹਾਂ ਨਹੀਂ ਇਹ ਚਪੇੜ ਕਿਵੇਂ ਮਾਰੀ ਆ ਤੂੰ? ਚਪੇੜ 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 ਮਾਰਦੀ ਆ ਮੇਰੇ
ਨੀ ਛੱਡ
ਖੜ ਜਾ ਹਰਾਮ ਜਾਦੀ ਖੜ ਜਾ
ਆਈ ਨਹੀਂ ਗਾਲ ਦੀ ਗਾਲ ਨਹੀਂ ਗਾਲਾਂ ਦਿੰਦੀ ਆ ਹੈਂ?
ਨੀ ਬਸ ਨੀ ਬਸ ਕਰ ਜਾ ਨੀ ਨੀ ਬਸ ਨੀ
ਨਹੀਂ ਨਹੀਂ ਗਾਲ ਨਹੀਂ ਗਾਲ ਪਾਥੀਆਂ ਸਾਰੇ ਸਿਆਲ
ਨੀ ਬਸ
ਐਡੀ ਤੇਰੀ ਜੀਭ ਲੱਗੀ ਐ ਗਿੱਠ ਦੀ ਤੇਰੀ ਜੀਭ
ਪਾਥੀਆਂ ਹੈ ਪਾਥੀਆਂ ਨਹੀਂ ਪਾਥੀਆਂ ਮੈਂ ਪੱਥਦੀ ਰਹਿ ਗਈ ਹੈ ਪਾਥੀਆਂ ਮੈਂ ਪੱਥਦੀ ਰਹਿ ਗਈ ਲੜਾ ਲੈ ਬੀਬੀਏ ਨਹੀਂ ਬੀਬੀ ਖੜੀ ਸੀ ਕਰਦੀ ਪਾਥੀਆਂ ਮੈਂ ਪੱਥਦੀ ਰਹਿ ਗਈ ਹੈ
ਨੀ ਹਟ ਜਾ ਮੈਂ ਕੀ ਕਰਾਂ ਦਮ ਚੜਤਾ ਮੇਰੇ ਤਾਂ
ਖੜ ਜਾ
ਹੈ
ਦੁਆਰੇ ਭਾਈ ਨੀ ਵੀਰ ਮਾਰ
ਹਾਏ ਹਾਏ ਆਹ ਦੇਖ ਲੈ ਤੂੰ ਛੱਡ ਛੱਡ ਮੈਨੂੰ
ਨਹੀਂ ਬੀਬੀ ਤੈਨੂੰ ਸ਼ਰਮ ਨਹੀਂ ਆਉਂਦੀ ਖੜੀ ਝਾਕੀ ਜਾਂਦੀ ਆ ਹੈ
ਛੱਡ ਛੱਡ ਨੀ ਹੱਦ
ਤੂੰ ਮੈਂ ਚੱਲੀ ਆ
ਨਹੀਂ ਐਵੇਂ ਕਿ ਮੈਂ ਤੈਨੂੰ ਜਾਵੇਂਗੀ ਕਿੱਥੇ ਸਿੱਧਾ ਨਹੀਂ ਮੈਂ ਮੇਰੀਆਂ ਪਾਥੀਆਂ ਹੈਗੀਆਂ ਪਾਥੀਆਂ ਮੋੜ ਕੇ ਜਾ ਪਾਥੀਆਂ ਮੋੜ ਕੇ ਜਾ ਮੇਰੀਆਂ
ਹੱਦ ਨਹੀਂ ਹੋ ਰਹੀ ਕਰੀਓ ਨੀ ਬਸ ਕਰ ਜਾ ਨੀ ਹੁਣ ਨੀ ਬਸ ਕਰ ਜਾ
ਹਟ ਜਾ ਮੈਂ ਤੈਨੂੰ ਹੁਣ ਸਮਾਰ ਕੇ ਮੋੜੂ ਪਾਥੀਆਂ ਮੈਂ ਤੈਨੂੰ ਦੱਸੂ ਪਤਾ ਤੈਨੂੰ ਮੈਂ
ਨਹੀਂ ਖੜ ਜਾ ਜਾਨੀ ਕਿੱਥੇ ਆ?
ਬਸ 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 ਮੂਹਰੇ ਚੱਕੋ ਮੂਹਰੇ
ਥੱਪੜ ਦਾ ਖੜਕਾ ਨਹੀਂ ਹੋਇਆ।
ਤੇਰੀ ਖੜਕਾ ਕਿਉਂ
ਅਸੀਂ ਫਿਰ
ਹੂੰ
ਮੈਂ ਕੋਲ
ਪੋਲਾ ਪੋਲਾ ਮਾਰ
ਮਿੱਡਾ ਜਿਹਾ ਥੱਪੜ ਪਿਆ।
ਫਿਰ ਜੀ ਹੁਣ ਹੁਣ ਤੁਸੀਂ ਕਹਿਣਾ ਮੈਂ ਕਹਿ ਲਵਾਂ ਤੁਸੀਂ
ਇਹਦਾ ਥੱਪੜ ਤਾਂ ਫੇਰ ਵੀ ਪੈ ਗਿਆ
ਮੈਂ ਲੜਾ
ਹਾਂ
ਖਰਾਬ ਮੈਂ ਉਂਗਲ ਕਰਦੇ ਮੇਰੇ ਤਾਂ
ਮੈਂ ਕਿਤੇ
ਜ਼ੋਰ ਦੀ ਨਾਲ ਮਾਰਿਆ ਨੀ ਮੈਂ ਹੌਲੀ ਮਾਰਿਆ।
ਨਾ ਠੀਕ ਹੈ ਠੀਕ ਹੈ
ਆ ਕੁੱਟ ਕੁੱਟ ਗਾਹ ਪਾਤਾ ਅਗਲੀ ਦਾ।
ਨਾ ਨਾ ਬੋਲਣਾ
ਤੁਸੀਂ ਪਿੱਛੇ ਭੱਜੇ ਹੁੰਦੇ ਕਿਤੇ ਭੈਣ ਜੀ
ਨਾ ਇਹਦੇ
ਇਹ ਮੈਂ ਕਹਿੰਦੀ ਉੱਥੇ ਆ ਕੇ ਮੈਨੂੰ ਢਾਲੀ ਥੱਲੇ ਹੀ
ਇਹਦੇ ਕੁੱਟਣ ਮਾਲੇ ਪੁੱਜੀ ਜਾ ਕੇ ਤਾਂ ਉਹਦੇ
ਨਹੀਂ ਯਾਰ ਜਾਰੀ ਹੋ ਜੂ ਹੋ ਜੂ
ਹੈ
ਪੁੱਜੇ ਤੇ
ਜਾਰੀ ਹੋ ਜੂ ਚਲੋ ਉਰੇ ਦਾ ਉਰੇ ਵਾਲਾ ਹੀ
ਨਹੀਂ ਠੀਕ ਬੁੜੀਆਂ ਦੀ ਲੜਾਈਆਂ ਤਾਂ ਦੇਖਦੇ ਹੀ ਨਹੀਂ
ਨਾ ਇੰਨਾ
ਇੱਥੇ
ਕਰਨਾ ਪਊ
ਇੱਥੇ ਕਰੋ
ਉਹ ਪਾਪੜ ਕੋਈ ਜੇ ਕਰਦੀ ਹਟ ਜਾਈ ਤੂੰ ਮੈਂ ਕਹਿੰਦੀ ਸੀ ਕਾਹਨੂੰ ਕਾਹਨੂੰ ਮੈਂ ਤਾਂ ਲਿਖਾ ਸੋਚਦੀ ਆ।
ਕਰ ਲਿਓ ਕੋਈ ਨਾ ਮਾੜਾ ਜਿਹਾ ਕਰ ਲਿਓ ਕੋਈ ਚੱਕਰ ਨਹੀਂ ਹਾਂ ਚਲੋ ਯਾਰ ਪਿੱਛੇ ਭੱਜਿਆ ਮਗਰੋਂ ਜੀ ਇੱਕ ਦੋ ਤਿੰਨ ਜੀ।
ਲੈ ਹੁਣ ਮੈਂ
ਕੋਈ ਨਾ ਤੇਰਾ ਤਾਂ ਮੈਂ ਮੈਂ ਕੱਢੂ ਜਲੂਸ ਤੇਰਾ ਹਟ ਜਾ ਨਹੀਂ ਹਜੇ ਵੀ ਨਹੀਂ ਹਟਦੀ ਨਹੀਂ
ਨਹੀਂ ਨਹੀਂ ਜਾਨੀ ਕਿੱਥੇ ਹੁਣ? ਨਹੀਂ ਜਾਨੀ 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 ਕਿੱਥੇ ਆ
ਨੀ ਬਸ ਕਰ
ਇਹ ਹਟਦੀ ਨਹੀਂ ਜੀ ਇਹ ਹਜੇ ਵੀ ਨਹੀਂ ਹਟਦੀ।
ਨੀ ਹਟ ਜਾ
ਮੈਂ ਕਹਿੰਦੀ ਸੀ ਕਾਹਨੂੰ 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 ਦੇਖ ਲੈ ਬਾਹਰ ਤੱਕ ਮੇਰੇ ਮਾਂ ਰਹੀ ਜਲੂਸ ਕਢਾਉਂਦੀ ਇਹ
ਆਵਾਂ ਆਵਾਂ ਆਵਾਂਗੇ ਨਹੀਂ
ਨੀ ਬਾਗ ਨੀ
ਆ
ਆਵਾਂਗੇ
ਹਟ ਜਾ ਨੀ ਨੀ ਮੁੜਿਆ
ਤੇਰੀ ਜਿਆਦੀ ਨਾ ਹੋਵੇ ਤਾਂ ਤੂੰ ਹੁਣ ਆਹੀ ਗੱਲ ਤੇ ਰਹੀ ਤੇਰਾ ਜਲੂਸ ਮੈਂ ਕੱਢੂ ਮੈਂ
ਨਹੀਂ ਆ ਜਾ ਫਿਰ
ਨੀ ਮੁੜਿਆ
ਗਈ ਸਰਪੰਚ
ਆਉਂਦੇ ਹੁਣ ਭੱਜਦੀ ਕਾਹਤੋਂ ਆ
ਨੀ ਮੁੜਿਆ ਭੱਜ ਜਾ ਨੀ ਭਾਗ ਜਾ ਬਾਈ ਭਾਗ ਜਾ
ਹੱਥ ਨਿਕਲ ਗਈ
ਕੋਈ ਨਾ ਕੋਈ ਨਾ ਮੂਹਰੋਂ ਕਰ ਦਿੰਦੇ ਤੁਹਾਡੇ ਤੁਹਾਡੇ ਮੂਹਰੋਂ ਕਰ ਦਿੰਦੇ
ਤੂੰ ਨਾ ਖਾਣ ਜੋਗੀ ਏ ਆ। ਛੇ
ਤੂੰ ਤਾਂ ਖਾਣ ਚੁੱਕ ਗਈ ਮੈਂ ਮੈਂ ਲੜੂੰਗੀ ਇਹਦੇ ਨਾਲ ਨਾ ਮੈਂ ਕੋਈ ਇੱਥੇ ਕੁਛ ਨਹੀਂ ਬਾਤ
ਆਂਟੀ ਦੇ ਉਂਗਲ ਦੀ ਉਂਗਲ ਆ ਗਈ ਆਂਟੀ ਦੀ
ਛੇੜ ਹਰੇਕ ਨੂੰ ਲੈਨੀ ਆ ਤੂੰ ਕੁੱਟ ਕੇ ਬਹਿ ਜਾਨੀ ਆ।
ਆਹੀ ਗੱਲ ਤੇ ਰਹੀ ਤੇਰਾ ਜਲੂਸ ਮੈਂ ਕੱਢੂ।
ਉਧਰ ਮੂਹਰੋਂ ਭੱਜਿਆ ਨਹੀਂ ਮੈਂ ਕਹਿੰਦੀ
ਤੇ ਮੈਂ ਮਾਰ
ਤੇਰੇ ਤਾਂ ਬਹੁਤ ਲੱਗਦੇ ਨੇ।
ਨਹੀਂ ਤੂੰ ਤਾਂ ਖਾਣ ਜੱਗ ਜੋ ਰਹੇਗੀ ਤੂੰ ਤਾਂ ਬੋਲਣ
ਉਧਰ ਐ ਭੱਜਿਆ ਨਾ ਤੁਸੀਂ
ਨੀ ਬੇਬੇ ਤੂੰ ਵੀ ਕੁਛ ਕਰ ਲੈ ਐ ਕਰਦੀ ਰਹਿੰਦੀ ਆ
ਬੋਲਣ ਦੀ ਕਰ
ਉਹਨਾਂ ਕੋਲ ਮੈਂ ਕਹੇਗਾ ਜੀ ਮੈਂ ਦੇਵਾਂ
ਹੈਗਾ ਉਹਦੇ ਕੋਲ ਮੈਂ ਪੁੱਤ
ਨਾ ਨਾ ਮੈਂ ਤੈਨੂੰ ਤੈਨੂੰ ਮੈਂ ਦੇ ਰਹੀ ਹਾਂ ਕਿਹਾ ਸੀ ਉਰੇ ਉਰੇ ਉਧਰ ਪਰਾਂ ਮੁੜ ਜੂ ਮੈਂ ਐ ਲੰਘ ਜੂ ਕਹਾਂ ਮੈਂ ਉਹਦੇ ਪਰਾਂ ਲੰਘ ਗਈ ਇਹ ਉਹਨੇ ਹੋ ਗਈ ਨਾ ਪਰਾਂ ਹੋ
ਹਾਂ ਨਹੀਂ ਉਹ ਇੱਥੇ ਖੜੀ ਸੀਗੀ ਮਮਤਾ। ਉਹ ਅੰਦਰ ਵਗ ਜੂਗੀ। ਉਹ ਮੈਂ ਮੈਂ ਕਹਿੰਨੀ ਆ ਉਹ ਤਾਈ ਮੈਨੂੰ ਫੜ ਲੂਗੀ ਪੁੱਤ ਚਲ ਉਹ ਤਾਂ ਜਹੀ ਜੀ
ਨਹੀਂ ਉਹ ਤਾਂ ਪੁੱਤ ਹੈਗੀ ਤੂੰ ਚੁੱਪ ਕਰ ਤੂੰ ਸਿਆਣੀ ਆ
ਉਹਦੇ ਮੂਹਰੇ ਹੋਈ ਬੇਬੇ ਜੀ ਮੈਂ ਲੰਘ ਜੂ ਔਰੋਂ ਦੀ ਔਰੋਂ ਦੀ ਲੰਘ ਜੂ ਕਹਾਂ ਔਰੋਂ ਦੀ ਅੱਗੇ ਅੱਗੇ ਲੰਘ ਜੂ
ਹਾਂ ਹਾਂ ਚਲ ਉਹ ਤਾਂ ਨਿਆਣੀ ਹੈ ਤੇਰੀ।
ਉਹ ਤਾਂ ਜਿਹੀ ਜੀ ਹੈਗੀ ਹੈਗੀ ਤੂੰ ਚੁੱਪ ਕਰ ਪੁੱਤ
ਨਾਲੇ ਖੜੀ ਹੋ ਮਮਤਾ ਹੈ ਲੰਘ ਲੰਘ ਜੂ ਕਹਾਂ
ਠੀਕ ਹੈ
ਜਾ ਭਾਗ ਜਾ ਮੈਂ ਤਾਂ ਉਸ ਨੂੰ ਕਹਿਣੀ ਆ ਹੁਣ
ਉਹਦੇ ਗਲੇ ਫੇਸ ਤੇ ਆ ਰਿਹਾ ਆਪਣਾ ਤੈਨੂੰ ਤਾਂ ਮੈਂ ਦੇਖਦੀ ਹਾਂ ਕਹਿੰਦੀ ਚਲੋ ਜੀ ਇੱਕ ਦੋ ਤਿੰਨ ਜੀ।
ਨਹੀਂ ਖੜ ਜਾ ਨਹੀਂ ਤੂੰ ਗਿੱਠ ਦੀ ਤਾਂ ਹੈਗੀ ਆ, ਤੈਨੂੰ ਤਾਂ ਮੈਂ ਦੇਖਦੀ ਹਾਂ ਨਾ ਕੀ ਬੋਲਦੀ ਐ ਤੂੰ
ਨਹੀਂ ਮੇਰੀ ਗੱਲ ਸੁਣ ਬਾਟੋ ਨੂੰ ਬਾਹਰ
ਨਹੀਂ ਬਸ ਕਰ ਜਾ
ਹੈ
ਦਾ ਜ਼ਿਆਦਾ ਬੋਲਦੀ ਆ
ਹੁਣ ਫਿਰ ਵਗ ਜਾ ਕਰ ਨਹੀਂ ਚੱਲ
ਸ਼ਰਮ ਨਹੀਂ ਮੰਨਦੀ ਹੈਗੀ ਜਮੀ।
ਛੋਟੀ ਜਿਹੀ ਪਾਥੀਆਂ ਸਾਡੇ ਲੈ ਕੇ ਗਟਰ ਚ ਵੀ ਬਹੁਤ ਕੁਛ ਪਿਆ ਲੈ ਜਾਂਦੀ ਕੱਢ ਕੇ।
ਬਸ ਧੀਏ
ਦੇਖ ਲੈ ਦੇਖ ਲੈ ਗਿੱਠ ਦੀ ਜੀਭ ਲੱਗੀ ਐ ਕੋਈ ਨਾ ਐ ਕਰੀ ਤਾਈ ਹੁਣ ਦੇਖੀ ਤੂੰ ਮੈਂ ਤਾਂ ਜਲੂਸ ਕੱਢਤੀ ਮੈਂ ਤਾਂ ਕਹਿੰਦੀ
ਨਹੀਂ ਕੋਈ ਨਾ ਧੀਏ ਇਹਨੂੰ ਮੈਂ ਸਮਝਾਉਂਗੀ ਤੂੰ ਚੁੱਪ ਕਰ
ਕੋਈ ਨਹੀਂ ਕੋਈ ਨਹੀਂ ਤੂੰ ਮੇਰਾ
ਸੀ ਕਾਹਨੂੰ।
ਨਹੀਂ ਬਾਈ ਜਾ ਤਾਂ ਪਾਰਟੀਆਂ ਨਹੀਂ ਬਾਗ ਜਾ
ਜਲੂਸ ਕੀ ਕੱਢ ਕੇ ਤੇਰਾ ਆਪਦਾ ਬਥੇਰਾ ਨਿਕਲਦਾ ਵਗ ਜਾ
ਮੈਂ ਤਾਂ ਲਿਹਾਜ਼ ਸੋਚਦੀ ਸੀ ਵੀ ਚੱਲ ਗਮਾਂਡ ਮੱਥਾ ਗਾ ਕਾਹਨੂੰ ਜਲੂਸ ਕੱਢਣਾ
ਬਸ ਕਰ ਜਾ ਹੁਣ ਤੂੰ
ਹਾਂ
ਇਹਦਾ। ਮੈਂ ਤਾਂ ਹੁਣੀ ਚੱਲੀ ਹੈਗੀ।
ਪੁੱਤ ਲਿਹਾਜ਼ ਤਾਂ ਮੈਂ ਸੋਚੀ ਨਹੀਂ ਗਵਾਂਢ ਮੱਥੇ ਦੀ ਤਾਂ।
ਹਾਂ ਬੇਬੇ ਜੇ ਮੇਰੀ ਗਲਤੀ ਹੈ ਤਾਂ ਕਹਿ।
ਸੋਚੀ ਨਹੀਂ ਲਿਹਾਜ਼ ਤੇ ਨਹੀਂ ਚੱਲ ਨਹੀਂ ਤੂੰ ਤਾਂ ਬੋਲਣ ਚੱਕਰੀ ਹੋਆ ਕਿੱਥੇ ਖਾ ਕੇ ਕੱਢ ਜਾਨੀ ਆ
ਕਾਹਨੂੰ ਗਲਤੀ ਆ ਨਹੀਂ ਇਹ ਕਦੇ ਤਾਂ ਉਹਨੂੰ ਮੱਘਰ ਨੂੰ ਫੜ ਲੂਗੀ ਹੈ ਇਹੀ ਸ਼ੇਰਨੀ ਬਣੀ ਪਈ ਹੈਗੀ ਕੱਲੀ
ਨਹੀਂ ਉਹਦੇ ਖਿਲਾਫ ਵੀ ਤਾਂ ਹੀ ਕੰਨ ਭਰੇ ਸੀ ਮੇਰੇ ਹੋਰ ਕਿਸੇ ਨੇ ਨਹੀਂ ਸੀ ਭਰੇ।
ਨਹੀਂ ਬਾਗ ਜਾ ਪੁੱਤ ਬਾਗ ਜਾ ਜਾ ਬਾਗ ਜਾ
ਉਹਦੇ ਖਿਲਾਫ ਵੀ ਤਾਂ ਹੀ ਕੰਨ ਭਰੇ ਸੀ ਮੈਂ ਨਹੀਂ ਸੀ ਭਰੇ ਨਾ ਕਿਸੇ ਹੋਰ
ਅੰਨ ਭਰੇ ਸੀਗੇ ਨਾਲੇ ਉਹ ਤਾਂ ਮੱਘਰ ਸੀ ਜਿਹੜਾ ਖਾ ਗਿਆ ਛਿੱਤਰ ਮੈਂ ਨਹੀਂ ਖਾਂਦੀ ਹੈਗੀ
ਨਹੀਂ ਬਸ
ਨਹੀਂ ਮੇਰੇ ਤੋਂ ਵੀ
ਮੈਂ ਤਾਂ ਬਰੋਬਰ
ਕੁੜੇ ਬਾਗ ਜਾ
ਬਥੇਰੇ ਮੇਰੀ ਗੱਲ ਸੁਣ ਲੈ ਨੀ ਨਹੀਂ ਮੈਥੋਂ ਬਥੇਰੇ ਛਿੱਤਰ ਖਾ ਲਏ ਤੈਂ ਮੇਰੇ ਤੋਂ ਕਿਹੜਾ ਘੱਟ ਖਾਦੇ ਨੇ।
ਆ ਭਾਈ ਖਾ ਲੈ ਤੂੰ ਕੀਟਣੀ ਜੀ ਇਹ ਬੋਲਣ ਨੂੰ ਮਰਦੀ ਹੈਗੀ।
ਟੀਟਣੀ ਜੀ ਆ ਦੇਖਾਂ ਨੀ ਰਿੱਕੀ ਦੀਆਂ ਬਥੇਰੀਆਂ।
ਨਹੀਂ ਆ ਜਾ ਹੁਣ ਚੱਲ ਅੰਦਰ ਚੱਲ ਅੰਦਰ
ਇਹ ਕਿੱਡੀ ਚੁਸਤ ਤੀਵੀਂ ਆ ਬੀਬੀ ਦੇਖ ਲੈ ਆਪਣੇ ਘਰੇ ਆ ਕੇ ਪਹਿਲੇ
ਇਹ ਕੱਢਿਆ ਬਾਹਰ ਚ ਜਲੂਸ ਜਾ ਕੇ ਬਾਹਰ ਇਹਨਾਂ ਨੇ। ਪਤਾ ਨਹੀਂ ਤੈਨੂੰ
ਮੈਨੂੰ ਕਾਹਤੋਂ ਬੋਲਦੀ ਆ ਬੇਬੇ ਮੈਂ ਤਾਂ ਆਪਣੇ ਕਰਕੇ ਹੀ ਲੜੀ ਆ ਕਿਸੇ ਕਰਕੇ ਲੜਦੀ ਆ।
ਨਹੀਂ ਬਾਹਰ ਜਾ ਕੇ ਲੋਕ ਦੇਖਣ ਲੱਗੇ ਕੰਧਾਂ ਖੜ ਖੜ ਕੇ
ਦੇਖੀ ਜਾਂਦੇ ਲੋਕਾਂ ਦੀ ਤਾਂ ਆਦਤ ਹੁੰਦੀ ਆ ਪਾਥੀਆਂ ਚੱਕਦਾ ਕੋਈ ਤਾਂ ਲੋਕ ਦੇਖਦੇ ਨਹੀਂ ਹੈਗੇ ਬਾਅਦ ਚ ਲੋਕ ਦੇਖਣ ਲੱਗ ਜਾਂਦੇ ਆ ਦੇਖੀ ਜਾਣ ਫਿਰ।
ਕੌਣ ਕੌਣ ਲੋਕ ਦੇਖਦੇ ਲੜਾਈ ਦੇਖਦੇ ਲੋਕ। ਦੇਖੀ ਜਾਣ ਫਿਰ।
ਕਿੱਡੀ ਹਰਾਮਬੜ ਤੀਵੀਂ ਆ ਨੀ ਦੱਸ। ਹੈਂ ਮੈਂ ਤਾਂ ਪਿਆਰ ਨਾਲ ਸੱਦੀ ਮੈਂ ਕਿਹਾ ਇਹ ਤਾਂ
ਤਾਂ ਤਾਂ ਚਾਲ ਨਹੀਂ ਚੱਲਦੀ ਆ।
ਜਵਾਨ ਤਾਂ ਮੇਰੀ ਬਥੇਰੀ ਲੱਤਾਂ ਲੰਬੀ ਐ
ਜਵਾਨੇ ਮਾਰ ਜਾਣਦੀ ਆ ਹੋਰ ਵੀ ਕੰਮ ਆ ਕੋਈ।
ਓਕੇ ਜੀ। ਉਧਰ ਅਸੀਂ ਆਪਣਾ ਇੱਕ ਹੋਣਾ ਜੀ ਆ ਜਾਓ
ਆ ਹੁਣ ਮੇਰੇ ਕੋਲ ਨਹੀਂ ਆਇਆ ਮੈਂ
ਚਲੋ ਜੀ।
ਹੈ ਆ ਕੌਣ ਦਾ
ਮੈਂ ਪਿੱਛੇ ਬਾਜ ਆ ਗਿਆ
ਚੱਲ ਮੈਂ ਕੋਲ ਹੀ ਖੜੀ ਸੀ
ਆ ਪਿਆ ਲੈ ਮੰਗੀ ਦੁਬਾਰਾ ਰਸਤਾ
ਆ ਰੱਜਿਆ ਪਿਆ ਦੁੱਧ ਨਾਲ। ਟੈਟ ਆ।
ਇਹ ਹਾਂ ਵੀ ਮੇਰੇ ਮੇਰੇ ਹੈਗਾ ਮੈਂ ਇਹ
ਚੰਗਾ
ਇਹ ਸੁਸਤੇ ਆਏ
ਵਿਚਾਰਾ ਆਇਆ ਕਦੋਂ ਹੋ ਰਿਹਾ
ਇਹ ਮੁੰਡੇ ਇਹ ਇਹ ਹੁੰਦੇ ਆ ਬੰਦੇ ਜੇ ਸਾਰੇ।
ਸੁਸਤੇ ਆਏ ਤਾਂ ਥੋੜੇ
ਕਾਹਨੂੰ ਇਹੋ ਜਿਹੇ ਹੁੰਦੇ ਨੇ ਬੰਦੇ ਸਾਰੇ ਦੁੱਧ
ਕਿਉਂ ਜਿਹੜਾ ਪਹਿਲਾਂ ਸੀ ਜਿਹੜੀ ਡੈਥ ਹੋ ਗਈ ਸੀ ਉਹ ਵੀ ਤਾਂ ਐਂ ਆਈ ਹੁੰਦਾ ਹੁੰਦਾ ਸੀ ਐਂ ਉਹ ਸਾਰੇ ਸੱਦੇ ਉਹ
ਉਹ ਤਾਂ ਬਿਮਾਰ ਹੋਣਾ ਵਿਚਾਰਾ।
ਬੰਦੇ ਬੰਦੇ ਦੱਸਦੀ ਆ
ਆ ਦੇਖੀਏ ਉਹ ਕਰ ਰਹੀ ਹੈ ਕਰਦਾ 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 ਦੇਖੀਏ
ਆਹੋ ਵੀ ਇਹਨਾਂ ਚ ਨਹੀਂ ਵੇ
ਉਧਰ ਆ ਮੈਂ ਵੀ ਬਾਬੇ ਕੋਲ ਹਾਂ ਹੁਣ ਜਾਣਾ ਜੀ ਹਾਂ ਹਾਂ ਇਹ ਬਾਬੇ ਇਹ ਜਾ ਰਹੀ
ਆ ਮੇਰਾ ਵੀ ਉਧਰ ਹੀ ਅਸੀਂ ਬਾਬੇ ਕੋ ਫੇਰ ਜਾਵਾਂਗੇ।
ਬਾਬਾ ਹੀ ਸਰਪੰਚ ਆ ਆਪਣਾ ਤਾਂ
ਘਰ ਨੂੰ
ਤੁਹਾਡੀ ਸੁਲਾ ਵੀ ਕਰਾਉਣੀ ਆ ਅਸੀਂ ਨੇ।
ਹੁਣ ਬਾਬੇ ਨੇ ਫਿਰ ਜਾਣਾ ਸਾਰਿਆਂ ਨੇ।
ਇਹ ਬਾਬੇ ਕੋਲ ਜਾ ਰਹੀ ਘਰ
ਮੇਰਾ ਤਾਂ ਨਹੀਂ।
ਕਿੱਧਰ ਬਾਕੀ ਕਿਹੜਾ ਵੇਲਾ ਹੋ ਗਿਆ ਗਈ ਨੂੰ ਅੰਦਰ ਉੱਠ ਕੇ ਆ ਗਈ ਨਾ
ਮੈਂ ਉਧਰ ਉਧਰ ਆਏਂਗੇ ਵੀ ਬਾਹਰ ਚ ਹੁਣ ਤੂੰ
ਜਦੋਂ ਮੈਨੂੰ ਇਹ ਕੁੱਟਦੀ ਹੋਊਗੀ ਨਾ
ਜਿੱਥੇ ਲਾਲ ਹੋ ਰਿਹਾ ਤੇਰਾ ਮੁੰਡਾ
ਕੋਈ ਨਾ ਲਾ ਕੇ ਰੱਖਾਂ ਉਧਰ
ਆਂਟੀ ਹਾਂ
ਇਹ ਥੱਲੇ ਸਿੱਟਾਂ ਇਹਨੂੰ ਕੁੱਟਣ ਵਾਸਤੇ।
ਡੇਗਰੇ ਕੋਈ ਚੱਕਰ ਨਹੀਂ ਹਾਂ ਜੀ ਮਰਜ਼ੀ ਕਰ
ਗੱਲ ਸੁਣ ਜਦੋਂ ਇਹ ਮੇਰੇ ਮਾਰਨ ਲੱਗੂਗੀ ਨਾ ਇੱਕ
ਥੱਲੇ ਸੱਟ ਲਿਓ ਹਾਂ ਨਹੀਂ
ਇਧਰ
ਅੱਧੀ ਤਸਵੀਰ ਸਿੱਟ ਦੇ
ਉਹ
ਆਪੇ ਕਰ
ਵਿੱਚ ਕਹਿੰਦੇ ਲਹੂ ਪੀ ਰੱਖਿਆ ਮੁੜ ਕੇ
ਬਰੇਤੀ ਤੇ ਲਟਾ ਦਿੰਦੇ।
ਨਹੀਂ
ਛੱਡ ਦੇ ਛੱਡ ਦੇ ਬਸ ਕਰ
ਆਹ ਬੜੀ ਦੇ ਉੱਪਰ ਨਾ
ਇਹਨੇ ਤਾਂ ਲਹੂ ਦੇ ਪੀਰ ਕੇ ਖੜ ਜਾ
ਮੈਂ ਤਾਂ ਲਹੂ ਮਾਰ ਕੇ ਮੈਂ ਤਾਂ ਬਥੇਰਾ
ਹਾਂ।
ਐ ਨਾ ਲੱਭ ਬਰਤੀ ਦੇ ਉੱਪਰ ਪੈ ਜੂ ਜਾ ਕੇ ਨਾ
ਕਹਿੰਦੀ ਵੀ ਹੈ ਨੀ ਤੂੰ ਰਹਿਣ ਇਹ ਨਹੀਂ
ਜੇ ਬਹਿਣ
ਲਬੇੜ ਨਾ ਦੇਈਏ ਸੋਨੂੰ।
ਹਾਈ ਨਾ।
ਉਹਦਾ ਲੜੋਗੇ ਕੰਡ
ਕਹਿੰਦਾ ਲਵੇੜ ਨੂੰ
ਆ ਉਰੇ ਸੱਟ ਨਹੀਂ ਲੱਗੂਗੀ ਮਾਮਾ ਤਾਂ ਆ ਬਰੇਤੀ ਤੇ।
ਆ ਲੰਘਣ ਦੇ ਮੋਟਰ ਨੂੰ
ਹਾਂ ਰੇਤੇ ਤੇ
ਫਿਰ ਉਰੋਂ ਲੜਦੇ ਲੜਦੇ ਉੱਥੇ ਕਿਵੇਂ ਵਗ ਜਾਣਗੀਆਂ ਉਰੀ ਠੀਕ ਹੋਊ।
ਖਿੱਚ ਕੇ ਕੜੀਸ ਕੇ।
ਲੜੂਗਾ ਰੇਤਾ ਬਹੁਤ ਮੇਰੇ
ਰੇਤਾ ਵੀ ਲੜੂਗਾ ਨਾ ਸਿਰ 'ਚ ਪੈ ਗਿਆ ਅੱਖ ਮੂੰਹ 'ਚ ਪੈ ਗਿਆ ਕਰ ਗਿਆ ਉੱਥੇ
ਹਾਂ।
ਹੋਰ ਠੀਕ ਹੋ ਜੀ?
ਚੱਲ ਬਈ।
ਤੁਸੀਂ ਨਾ ਸੰਬਰ ਉਧਰ ਤੋਂ ਆ ਰਹੇ ਆ ਬਾਈ ਤੇ ਆਉਣ ਲੱਗ ਜੂ ਤੂੰ ਮੈਂ ਅੰਦਰ ਆਇਆ ਤੂੰ। ਇਧਰ ਦੇਖਾਂਗੇ ਬਹੁਤ ਆਉਣ ਤੋਂ ਪਰਾਂ ਤੋਂ। ਚਲੋ ਜੀ ਅੰਦਰ ਹੋਵੇ ਘਰੋਂ ਖੜਾ ਕਰੋ
ਮਾਸੀ ਦਾ ਘਰੀਂ ਕਰਾ ਲਿਓ ਵੀ ਵੀ ਆ ਕੁੱਟ ਕੇ ਆ ਗਈ।
ਹਾਂ ਅੰਦਰੇ ਕਰਾਂਗੇ ਮੈਂ ਅੰਦਰੇ ਕਰਾਂਗੇ ਤੇਰਾ ਬਾਹਰ ਨਾ ਆਈ ਤੂੰ ਮੈਂ ਬੰਦ ਕਰ ਦੇ ਮੰਮੀ।
ਆਂਟੀ ਮੈਂ ਕਿ ਬੰਦ ਕਰ
ਮੈਂ ਲੈ ਆ ਇੱਥੇ ਟੰਗ ਦਿੰਦੇ ਡਾਣੀ ਤੇ।
ਉੱਥੇ ਆ ਆ ਜਾ ਬਾਈ।
ਨਹੀਂ ਆ ਜਾ ਨੀ ਤੂੰ ਨਹੀਂ ਆ ਜਾ ਹੁਣ।
ਇੱਕ ਦੋ ਤਿੰਨ ਜੀ।
ਹਾਏ ਹਾਏ ਆਹ ਕੰਮ ਹੀ ਨਹੀਂ ਲੋਟ ਆਉਂਦੇ ਮੇਰੇ ਤਾਂ ਸਾਰਾ ਦਿਨ। ਆਹ ਕਰ ਲਾ ਉਹ ਕਰ ਲੈ।
ਨੀ ਮੇਰੀ ਗੱਲ ਸੁਣ।
ਨਹੀਂ ਹਾਂ ਭੈਣੇ ਕਿਵੇਂ ਆ ਗਈ ਅੱਜ?
ਆ ਭੈਣ ਭੂਣ ਮੈਂ ਤੇਰੀ ਭੈਣ ਨਹੀਂ ਹੈਗੀ।
ਨਹੀਂ ਹੁਣ ਕੀ ਹੋ ਗਿਆ ਤੈਨੂੰ?
ਨੀ ਮੈਨੂੰ ਐਂ ਦੱਸ ਜਿਹੜੀ ਉਦਣ ਉਹਨੇ ਵੀਡੀਓ ਦਿਖਾਈ ਸੀ ਉਹ ਨਕਲੀ ਸੀ?
ਹਾਂ। ਨਹੀਂ ਹੋਰ ਤੈਨੂੰ ਬਾਬੇ ਨੇ ਕਿਹਾ ਤਾਂ ਸੀ ਵੀ ਇਹ ਤਾਂ ਉਹ ਕੰਪਿਊਟਰ ਜਿਹੇ ਤੇ ਬਣ ਜਾਂਦੀ ਐ।
ਆ ਦੇਖੀ।
ਨਹੀਂ ਉਹੀ ਤੈਨੂੰ ਦੱਸੀ ਤਾਂ ਜਾਨੀ ਹੈਗੀ। ਇਹ ਤਾਂ ਕਹਿੰਦੇ ਕੰਪਿਊਟਰ ਨਾਲ ਬਣ ਜਾਂਦੀ ਐ।
ਨਾ ਮੈਨੂੰ ਇੱਕ ਗੱਲ ਹੋਰ ਦੱਸ ਦੇ ਤੂੰ ਜੇ ਕੰਪਿਊਟਰ ਨਾਲ ਬਣਾਉਣੀ ਹੁੰਦੀ ਉਹਨੇ ਤੇਰਾ ਹੀ ਥੋਬੜਾ ਬਣਾਉਣਾ ਸੀ ਹੋਰ ਕਿਸੇ ਦਾ ਨਾ ਬਣਾ ਸਕਿਆ ਉਹ।
ਹਾਂ ਲੈ ਦੇਖ ਲੈ। ਨਾ ਤੈਨੂੰ ਹੁਣ ਕਿਹਨੇ ਪੱਟੀ ਪੜਾਤੀ ਤੇ ਇਹ ਤਾਂ ਨਾਲ ਉਹਦੇ ਡਿਲੀਟ ਕਰਤੀ ਸੀ।
ਚਾਹੇ ਡਿਲੀਟ ਕਰਤੀ ਸੀ ਮੈਂ ਬਥੇਰਾ ਮੇਰਾ ਦਿਮਾਗ ਤੇਜ਼ ਆ ਮੈਂ ਕਿਤੇ ਨਾ ਕਿਤੇ ਵੀਡੀਓ ਕਢਵਾ ਲਈ ਤੂੰ ਮੈਨੂੰ ਐਂ ਦੱਸ ਤੂੰ ਸਾਨੂੰ ਬੇਵਕੂਫ ਕਾਹਤੋਂ ਬਣਾਈ ਜਾਂਦੀ ਆ ਦੱਸੀ? ਚੋਰੀ ਤਾਂ ਤੂੰ ਸਾਡੇ ਬਾੜੇ ਤੋਂ ਕਰਦੀ ਸੀ ਪਾਥੀਆਂ।
ਨਹੀਂ ਚੱਲ ਜੀ ਇੱਕ ਮਿੰਟ ਕਰ ਲੀਆਂ ਤਾਂ ਫੇਰ ਤੂੰ ਕੀ ਕਰ ਦੇਂਗੀ?
ਮੇਰੀ ਗੱਲ ਸੁਣ ਲੈ ਤੈਨੂੰ ਪਤਾ ਉਹ ਮੱਗਰ ਕਿੱਡਾ ਹੱਟ- ਨਾ।
ਸੌਰੀ ਇਹਦੇ ਨਾਲ ਲੜਨ ਦਾ ਸੀਨ ਥੋੜਾ ਘੱਟ ਹੁੰਦਾ।
ਪਤਾ ਕਿੰਨਾ ਖਾਣਾ ਮੈਂ ਕਹਿੰਦੇ ਮੱਗਰ
ਮੱਗਰ ਪਤਾ ਕਿੰਨਾ ਹਰਾਮੀ ਮੈਂ ਉਹ ਨਹੀਂ ਬਖਸ਼ਿਆ ਤੂੰ ਤਾਂ ਕਿਹੜੇ ਖੇਤ ਦੀ ਮੂਲੀਆਂ ਫਿਰ।
ਹਾਂ ਇਹ ਕਹੋ ਹਾਂ
ਆ ਜਾ ਝੱਟ ਫਿਰ ਦੇਖ ਲੈ।
ਨਾ ਤੂੰ ਠੀਕ ਆ ਨਾ ਤੂੰ ਨਾ ਕਹੀਂ ਮੈਂ ਕਹੂੰ ਤਾਂ।
ਉਦੋਂ ਮੂਰੇ ਬਾਕੀ ਦੇ ਮੂਰੇ ਕਰੋ ਫਿਰ ਚਲੋ ਇੱਕ ਦੋ ਤਿੰਨ।
ਹੂੰ ਮੇਰੀ ਗੱਲ-
ਪਰਲੇ ਪਰ ਲਾ ਦੇ ਖਾਓਗੇ ਤੁਸੀਂ।
ਮੈਂ ਕਹੂੰ ਲੈ ਮੈਨੂੰ ਲੱਗ ਜਾ ਮੈਂ ਕਹਿ ਦੂੰ ਨਾਲੇ ਉਧਰ ਉਹਦੇ ਵਾਲੇ ਛਿੱਤਰ ਤੂੰ ਭੁੱਲ ਗਈ ਹੋਵੇਂਗੀ ਮੈਨੂੰ ਲੱਗਦਾ ਤੇਰੇ ਖੁਰਕ ਹੁੰਦੀ ਐ
ਆਹ ਉੱਥੇ ਲਾ ਦੇ ਬਾਹਰ ਹੁਣ ਫੇਰ ਮੋਰੇ ਪਰਾਂ ਗਿਰ ਜਾ ਕੇ।
ਇੱਧਰ ਖੁਰਕ
ਨਾ ਇੱਧਰ ਮਾਰੂ ਐ ਨਹੀਂ ਉਰੇ।
ਤੇਰੇ ਖੁਰ ਇੱਧਰਲੇ ਕੰਨ ਤੋਂ ਹੁੰਦਾ ਕਿ ਇੱਧਰਲੇ ਇੱਧਰਲੇ ਤੋਂ
ਗਿਰ ਪਰਾਂ ਗਿਰਦੇ ਉਹਨੂੰ
ਐ ਫੋਨ ਐ ਮਾਰੂੰਗੀ।
ਹੁੰਦਾ
ਥੱਲੇ ਗਿਰਨਾ ਵਾ ਤੁਸੀਂ।
ਲੱਗਦਾ।
ਆਹ ਵਾਲ ਜੇ ਖੜੇ ਹੋਣਗੇ ਹੁਣ ਇਹਦੇ।
ਚਲੋ ਜੀ ਚਲੋ ਜੀ ਇੱਕ।
ਹਾਂਜੀ ਇੱਕ ਮਿੰਟ ਇਹਨੇ ਮੈਨੂੰ ਕੀ ਕਿਹਾ ਹੁਣ ਲਾਸਟ
ਤੁਸੀਂ ਜੇ ਤੁਸੀਂ ਕਹਿੰਦੇ ਜੇ ਮਾਰਿਆ ਥੱਪੜ ਕਹਿੰਦਾ ਪਠਾ ਦਾ ਨਾ ਤੇ ਭੁੱਲ ਗਿਆ ਚਲਾ ਗਿਆ ਤੂੰ।
ਜਦ ਇਹ ਕਹਿੰਦੀ ਸੀ ਮੈਂ ਉਹ ਕ- ਤੈਨੂੰ ਕਿੱਥੋਂ ਬਖਸ਼ ਦੂੰ
ਮੈਂ ਤਾਂ ਮੱਗਰ ਹੀ ਬਖਸ਼ਿਆ ਗਿਆ ਹੈਗਾ।
ਕਿਹੜੇ ਖੇਤ ਦੀ ਮੂਲੀਆਂ
ਕਿਹੜੇ ਬਾਗ ਦੀ ਮੂਲੀਆਂ ਇਹਨੇ ਐ ਕਿਹਾ ਮੈਨੂੰ ਹੁਣ ਇਹਦਾ ਡਾਇਲੋਗ ਮੈਂ ਕੀ ਬੋਲਾਂਗੀ?
ਹਾਂ ਹਾਂ ਜੀ। ਜੇ ਮੈਂ ਥੱਪੜ ਮਾਰਿਆ ਮਾਰੇਗਾ ਨਾ ਕਿਤੇ ਪਠਾਦਾ ਉਹ ਉੱਥੇ ਮਰ ਜਾ ਕੇ ਕਹੋਗੇ ਤੁਸੀਂ।
ਨਹੀਂ ਜ਼ਿਆਦਾ ਨਾ ਨਹੀਂ ਮੇਰੇ ਨਾਲ ਪਕਾਈ ਜੀ ਮਾਰ ਹਾਂ
ਉਹ ਤਾਂ ਉਹੀ ਸੀ ਮਗਰ ਹੀ
ਉਹਦੇ ਬਾਅਦ ਉਹਦੇ ਪਤਾ ਕਹਿੰਦੇ ਕਿ ਮੈਂ ਡਿੱਗੀ ਦੀ ਮੰਜੇ ਤੇ ਯਾਰ ਵੀ ਮਾਰ ਆਇਆ ਤੂੰ ਕਹੂ ਮਾਰ ਆਇਆ।
ਹਾਂ ਫਿਰ ਇਹ ਕਹੂਗੀ ਕੀ?
ਨਹੀਂ
ਵੀ ਚੋਰੀਆਂ
ਨਹੀਂ ਮੈਨੂੰ
ਖੜ ਜਾ ਮੈਨੂੰ ਫੋਨ ਰੱਖ ਲੈ ਮੈਂ ਕੋ ਖੜ ਜਾ ਮੈਨੂੰ ਫੋਨ ਸਾਂਭ ਲੈਣ ਦੇ ਪਹਿਲਾਂ
ਕਰਦੀਆਂ ਠੱਗਣੀਆਂ ਆ ਬਾਹਰ ਤੋਂ। ਐਂ ਕਹੋ। ਹਾਂ ਜੀ। ਠੱਗਣੀਆਂ ਕਹੇ ਚੋਰੀਆਂ ਕਰਦੀਆਂ।
ਹੋਰ ਤਾਂ ਤੂੰ ਗਲੀ 'ਚ ਫੋਨ ਕਹੂੰ।
ਉਧਰ ਰੱਖ
ਮੈਂ ਫੋਨ ਰੱਖ ਲੈਂਦੇ
ਚਲੋ ਜੀ, ਇੱਕ ਦੋ ਤਿੰਨ ਜੀ।
ਨਾ ਮੇਰੀ ਗੱਲ ਸੁਣ ਲੈ ਜਿਆਦੇ ਨਾ ਬਤਾ ਬੋਲ ਮਾਰਿਆ ਨਾ ਇੱਕ ਥਾਪੜਾ ਥੱਲੇ ਸੜ ਦੂੰ ਮੈਂ ਤਾਂ
ਨਹੀਂ ਖਰਚਾ ਤੂੰ ਮੈਨੂੰ ਪਹਿਲਾਂ ਫੋਨ ਹੀ ਰੱਖ ਲੈ ਤੂੰ ਆ ਜਾ ਤੂੰ ਮੇਰੇ ਨਾਲ ਪੰਗਾ ਲੈ ਹੀ ਲੈ ਤੂੰ ਕਰ ਕੀ ਹਾਏ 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 ਮੈਂ ਤਾਂ ਆਪਣੇ ਬਾਹਰ ਮੂੰਹ
ਨਾ ਹਰਾਮ ਜਿਆਦੀ ਏ ਲੰਡੀ ਰੋਜ਼ ਦਾ ਹੀ ਕੰਮ ਹੋ ਗਿਆ ਨੀ ਇਹਦਾ ਖੜ ਨੀ ਬੇਵਾ ਹੋਣੀ
ਅੱਜ ਆਪ ਆਪਦੇ ਨਹੀਂ ਅੱਜ ਆਪਦੇ ਬਾਹਰ ਮੂੰਹ ਖੜੀ ਆ, ਤਾਂ ਚਾਵਲ ਤਾਂ ਚਾਵਲ ਪਾਥੀਆਂ ਤਾਂ ਮੇਰੀਆਂ ਤਾਂ ਚੱਕੀਆਂ ਨੇ ਹੈਂ, ਪਾਥੀਆਂ ਤਾਂ ਤੂੰ ਚੱਕੀਆਂ ਨੇ ਨਹੀਂ ਆ ਜਾ ਬੁੜੀਆ ਨਿਕਲਿਆ ਕਰ ਬਾਹਰ ਹੁਣ ਜਦੋਂ ਮੇਰੇ ਪੈ ਗਈਆਂ ਹਾਏ ਬਾਬੇ ਹਾਏ ਬਾਬੇ
ਮੈਂ ਤਾਂ ਨੀ ਖਰਚਾ ਲੰਡੀਏ ਹੈ ਬੇਵਾ ਹੋਣੀ ਐ ਉਹਦੇ ਦਾ ਮੈਂ ਤੁਹਾਡੇ ਘਰੇ ਸੀ ਉੱਥੇ ਚੁੱਕਣ ਖਾ ਲਈ ਤੂੰ ਹੈਂ
ਹਾਏ ਬੇਬੇ ਅੱਛਾ ਮੈਂ ਨਹੀਂ ਹਾਏ ਨਹੀਂ ਮੇਰੀ ਮੱਛੀ
ਜ਼ੋਰ ਦੀ ਵੱਜੀ
ਬੇਬੇ ਨੇ ਕਿਹਾ ਨਿੱਕਾ ਜਿਹਾ ਮੇਰਾ ਕੋ ਤੋੜਦਾ ਫੇਰ ਆਏ
ਲੈ ਬਈ ਕਿਹੜੇ ਜਾਣਾ ਹੁੰਦਾ ਜਾਓ ਕਰੇ ਆਪਦੇ ਹੁਣ।
ਨਹੀਂ ਤੇ ਘਰੇ ਜਾਣਾ ਉਹ ਨਹੀਂ ਆਉਂਦੀ।
ਹਾਏ ਬੇਬੇ ਮੇਰਾ ਤਾਂ ਫੋਨ ਵੀ ਉੱਥੇ ਮੈਂ ਕਿਹਾ ਮੇਰਾ ਫੋਨ ਚੱਕ ਲਿਆ ਉੱਥੇ ਮੇਰਾ ਫੋਨ ਉੱਥੇ ਪਿਆ।
ਆਲਗੇ ਸਹੀ ਹੋ ਜਾਣਗੇ।